ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਫਕੀਰ ਵਾਲੀ ਦੇ ਵਿੱਚ ਬਣਿਆ ਹੋਇਆ ਤਕਰੀਬਨ ਸੌ ਕੁ ਸਾਲ ਪੁਰਾਣਾ ਬਹੁਤ ਖੂਬਸੂਰਤ ਦਰਵਾਜ਼ਾ। ਬਾਹਰਲੇ ਪਾਸੇ ਦੋਸਤੋ ਜੋ ਕੰਧ ਹੈ ਉਹ ਪੱਕੀ ਇੱਟ ਦੀ ਕੰਧ ਆ ਤੇ ਅੰਦਰਲੇ ਪਾਸੇ ਜਿਹੜੀਆਂ ਕੰਧਾਂ ਨੇ ਉਹ ਸਾਰੀਆਂ ਦੋਸਤੋ ਕੱਚੀ ਮਿੱਟੀ ਦੀਆਂ ਨੇ, ਕੱਚੀਆਂ ਇੱਟਾਂ ਦੇ ਨਾਲ ਬਣੀਆਂ ਹੋਈਆਂ ਨੇ। ਪਿੰਡ ਦਾ ਦੋਸਤੋ ਗੱਲ ਕਰੀਏ ਤਾਂ ਇਹ ਦੱਸਦੇ ਆ ਕਿ ਸਭ ਤੋਂ ਪੁਰਾਣਾ ਦਰਵਾਜ਼ਾ ਹੈ ਜਿਹੜਾ ਅੱਜ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਦੋਸਤੋ ਪੱਕੇ ਦਰਵਾਜ਼ੇ ਜਾਂ ਨਵੇਂ ਦਰਵਾਜ਼ੇ ਤਾਂ ਪਿੰਡਾਂ ਦੇ ਵਿੱਚ ਬਹੁਤ ਬਣ ਚੁੱਕੇ ਆ, ਪਰ ਕੱਚੇ ਦਰਵਾਜ਼ੇ ਉਹ ਕਿਤੇ ਕਿਤੇ ਹੀ ਦਿਖਾਈ ਦਿੰਦੇ ਆ। ਇਸ ਦੇ ਨਾਲ ਇਹ ਇੱਕ ਛੋਟੀ ਜਿਹੀ ਜਿਹੜੀ ਬੈਠਕ ਆ, ਇਹ ਵੀ ਉਸੇ ਸਮੇਂ ਦੀ ਆ ਜਦੋਂ ਦਾ ਇਹ ਦਰਵਾਜ਼ਾ ਹੈ। ਇਹ ਵੀ ਸਾਰੀ ਕੱਚੀ ਮਿੱਟੀ ਦੀ ਆ। ਇਸ ਦੀ ਬਣਾਵਟ ਵੇਖ ਕੇ ਹੀ ਪਤਾ ਲੱਗਦਾ ਕਿ ਇਹ ਕਿੰਨੀ ਪੁਰਾਣੀ ਆ। ਬਾਹਰਲੇ ਪਾਸੇ ਦੋਨਾਂ ਪਾਸੇ ਦਰਵਾਜ਼ੇ ਦੇ ਛੋਟੇ-ਛੋਟੇ ਆਲੇ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚ ਲੋਕ ਪਹਿਲਾਂ ਦੀਵੇ ਵਗੈਰਾ ਬਾਲ ਕੇ ਰੱਖਦੇ ਸੀ। ਇਸ ਦੇ ਬੈਠਕ ਦੇ ਅੰਦਰ ਵੀ ਦੋਸਤੋ ਉਸੇ ਤਰੀਕੇ ਦੇ ਨਾਲ ਇਹ ਛੋਟੇ-ਛੋਟੇ ਆਲੇ ਬਣੇ ਹੋਏ ਆ। ਇਹ ਇੱਕ ਦਰਵਾਜ਼ਾ ਬੈਠਕ ਦਾ ਜਿਹੜਾ ਉਹ ਦਰਵਾਜ਼ੇ ਦੇ ਅੰਦਰ ਆ ਤੇ ਇੱਕ ਬਾਹਰਲੇ ਪਾਸੇ ਆ। ਬਹੁਤ ਖੂਬਸੂਰਤ ਹੈ ਤੇ ਇਸ ਨੂੰ ਪਰਿਵਾਰ ਮੇਨਟੇਨ ਵੀ ਕਰ ਰਿਹਾ, ਇਸ ਦੀ ਸਾਂਭ ਸੰਭਾਲ ਵੀ ਕਰ ਰਿਹਾ, ਕਿਉਂਕਿ ਕੱਚੀ ਮਿੱਟੀ ਦੀਆਂ ਜਿਹੜੀਆਂ ਕੰਧਾਂ ਨੇ ਉਹ ਸਾਂਭ ਸੰਭਾਲ ਤੋਂ ਬਿਨਾਂ ਦੋਸਤੋ ਹੌਲੀ-ਹੌਲੀ ਕਰਕੇ ਖਤਮ ਹੋਣ ਲੱਗ ਜਾਂਦੀਆਂ ਨੇ। ਇਹਨਾਂ ਦੀ ਮਿਆਦ ਉਨੀ ਵਧੇਗੀ ਜਿੰਨੀ ਇਹਨਾਂ ਦੀ ਵੱਧ ਤੋਂ ਵੱਧ ਸਾਂਭ ਸੰਭਾਲ ਕੀਤੀ ਜਾਵੇਗੀ। ਪਿੰਡਾਂ ਦੀਆਂ ਦੋਸਤੋ ਇਹ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ, ਵਿਰਾਸਤੀ ਚੀਜ਼ਾਂ ਨੇ, ਉਹ ਹੁਣ ਬਹੁਤ ਥੋੜ੍ਹੀਆਂ ਬਚੀਆਂ ਨੇ ਤੇ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਆਪਣੇ ਚੈਨਲ ਦੇ ਰਾਹੀਂ ਕਿ ਉਹਨਾਂ ਦੀ ਕਵਰੇਜ ਕਰਕੇ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹੀਏ। ਹੁਣ ਦਰਵਾਜ਼ਾ ਦੋਸਤੋ ਜੇਕਰ ਤੁਹਾਨੂੰ ਅੰਦਰਲੇ ਪਾਸਿਓਂ ਦਿਖਾਈਏ ਤਾਂ ਇਹ ਬਿਲਕੁਲ ਜਿਹੜਾ ਸਾਰਾ ਅੰਦਰਲੇ ਪਾਸੇ ਉਹ ਕੱਚੀ ਮਿੱਟੀ ਦਾ ਬਣਿਆ ਹੋਇਆ, ਬਾਹਰਲਾ ਪਾਸਾ ਜਿਹੜਾ ਉਹ ਪੱਕੀਆਂ ਇੱਟਾਂ ਨਾਲ ਬਣਿਆ ਤੇ ਅੰਦਰਲੇ ਪਾਸਿਓਂ ਦੋਸਤੋ ਇਹ ਕੱਚੀ ਮਿੱਟੀ ਦਾ ਬਣਿਆ ਹੋਇਆ ਹੈ। ਇਹ ਅੰਦਰਲੇ ਪਾਸੇ ਦਾ ਜਿਹੜੀ ਇਸ ਦੀ ਛੱਤ ਵਗੈਰਾ ਹੈ ਉਹ ਵੀ ਦੋਸਤੋ ਕਾਨਿਆਂ ਵਗੈਰਾ ਦੀ ਪੁਰਾਣੀ ਛੱਤ ਆ। ਇਸ ਪਿੰਡ ਦੇ ਗੁਆਂਢ ਦੇ ਵਿੱਚ ਦੋਸਤੋ ਇੱਕ ਹੋਰ ਜਿਹੜਾ ਪੁਰਾਣਾ ਦਰਵਾਜ਼ਾ, ਉਸ ਦੀ ਵੀ ਇੱਕ ਛੋਟੀ ਜਿਹੀ ਕਲਿੱਪ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਦਾ ਡਿਜ਼ਾਈਨ, ਇਸ ਦਾ ਕਲਰ ਵੀ ਬਹੁਤ ਖੂਬਸੂਰਤ ਆ। ਦੋਸਤੋ ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਪੁਰਾਣੇ ਦਰਵਾਜ਼ੇ ਜਾਂ ਘਰ ਵਗੈਰਾ ਨੇ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਅਸੀਂ ਉਹਨਾਂ ਦੀ ਵੀਡੀਓ ਕਵਰੇਜ ਕਰਕੇ ਦੋਸਤਾਂ ਦੇ ਨਾਲ ਸਾਂਝੀ ਕਰਾਂਗੇ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।